ਤੇ ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕੇ ਅੱਗ ਲਾ ਦਿੱਤੀ ਗਈ। ਜ਼ਰਾ ਸੋਚ ਕੇ ਦੇਖੋ ਵੀ ਕਿਵੇਂ ਹੌਲੀ ਹੌਲੀ ਕਰਕੇ ਸੇਕ ਉੱਪਰ ਨੂੰ ਚੜ੍ਹਿਆ ਹੋਵੇਗਾ, ਕਿਵੇਂ ਹੌਲੀ ਹੌਲੀ ਕਰਕੇ ਸਰੀਰ ਇੱਕ ਵਾਢੇ ਤੋਂ ਸੜਨਾ ਸ਼ੁਰੂ ਹੋਇਆ ਅਤੇ ਕਿੰਨੇ ਜ਼ਿਆਦਾ ਸਮੇਂ ਤੋਂ ਬਾਅਦ ਜਾ ਕੇ ਉਹ ਸੇਕ ਪੈਰਾਂ ਤੋਂ ਗਿੱਟਿਆਂ ਤੱਕ, ਗਿੱਟਿਆਂ ਤੋਂ ਗੋਡਿਆਂ ਤੱਕ, ਗੋਡਿਆਂ ਤੋਂ ਪੱਟਾਂ ਤੱਕ, ਪੱਟਾਂ ਤੋਂ ਲੱਕ ਤੱਕ, ਲੱਕ ਤੋਂ ਛਾਤੀ ਤੱਕ, ਛਾਤੀ ਤੋਂ ਮੋਢਿਆਂ ਤੱਕ, ਮੋਢੇ ਤੋਂ ਸਿਰ ਤੱਕ। ਤੇ ਕਿੰਨਾ ਸਮਾਂ ਲੱਗਿਆ ਹੋਵੇਗਾ ਭਾਈ ਸਤੀ ਦਾਸ ਜੀ ਦੀ ਉਸ ਸ਼ਹਾਦਤ ਨੂੰ। ਹੈਰਾਨਗੀ ਦੀ ਗੱਲ ਹੈ, ਸਾਡੀ ਇੱਕ ਉਂਗਲ ਮੁੜ ਜਾਏ, ਟੁੱਟ ਜਾਏ ਤੇ ਅਸੀਂ ਚੀਕਾਂ ਮਾਰ ਪੈਂਦੇ ਹਾਂ। ਸਾਡਾ ਹੱਥ ਤਵੇ ਨੂੰ ਛੂ ਜਾਏ ਤੇ ਸਾਡੇ ਸਾੜ ਇੰਨਾ ਪੈਂਦਾ ਹੈ। ਭਾਈ ਸਤੀ ਦਾਸ ਜੀ ਨੇ ਸੀ ਨਹੀਂ ਕੀਤੀ, ਉੱਥੇ ਵੀ ਜਾਪ ਜਪਜੀ ਸਾਹਿਬ ਦਾ ਜਾਰੀ ਹੈ।